ਜਿਸ ਘਰ ਦੀਆਂ ਤਸਵੀਰਾਂ ਤੁਸੀਂ ਦੇਖਦੇ ਹੋ, ਇੱਥੇ ਡਾਕਟਰ Manmohan singh ਨੇ ਆਪਣਾ ਬਚਪਨ ਬਿਤਾਇਆ ਸੀ। ਅੱਜ ਭਾਵੇਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਤਾਂ ਇਹ ਪੁਰਾਣਾ ਜਿਹੜਾ ਬਾਜ਼ਾਰ ਹੈ ਮਜੀਠ ਮੰਡੀ ਜਾਂ ਲੂਣ ਮੰਡੀ ਵਾਲੇ ਪਾਸੇ, ਤਾਂ ਉੱਥੇ ਇਹ ਘਰ ਹੈ। ਮੈਂ ਤੁਹਾਨੂੰ ਘਰ ਦੇ ਅੰਦਰ ਦੀਆਂ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਘਰ ਦੇ ਵਿੱਚ ਇਹ ਘਰ ਜਿਹੜਾ ਇਸ ਵੇਲੇ ਤੁਸੀਂ ਦੇਖੋ ਕਿ ਹੁਣ ਬਹੁਤ ਸਾਰਾ ਹਿੱਸਾ ਇਸ ਘਰ ਦਾ ਜਿਹੜਾ ਤੋੜ ਕੇ ਇਮਾਰਤਾਂ ਬਣ ਚੁੱਕੀਆਂ ਨੇ, ਪਰ ਅੱਜ ਵੀ ਪੁਰਾਣਾ ਘਰ ਜਿਹੜਾ ਉਹ ਇੱਥੇ ਮੌਜੂਦ ਹੈ। ਤਾਂ ਘਰ ਦੀ ਤਸਵੀਰ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਪੌੜੀਆਂ ਜਿਹੜੀਆਂ ਨੇ ਚੜ੍ਹ ਕੇ ਉੱਪਰ ਜਾ ਕੇ ਘਰ ਦੇ ਹਾਲਾਤ ਦਿਖਾਊਂਗਾ ਕਿ ਇਸ ਘਰ ਨੂੰ ਸੰਭਾਲਣ ਦੀ ਲੋੜ ਸੀ, ਪਰ ਸ਼ਾਇਦ ਇਸ ਵੱਲ ਧਿਆਨ ਕਿਸੇ ਵੱਲੋਂ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਪਰਿਵਾਰ ਬਹੁਤ ਸਾਲ ਪਹਿਲਾਂ ਇਸ ਘਰ ਨੂੰ ਵੇਚ ਕੇ ਇੱਥੋਂ ਜੋ ਹੈ ਦਿੱਲੀ ਜਾ ਚੁੱਕਾ ਸੀ। ਤਾਂ ਇਹ ਹਾਲਾਤ ਨੇ ਘਰ ਦੇ। ਇਸ ਘਰ ਦੇ ਵਿੱਚ ਡਾਕਟਰ Manmohan singh ਪੜ੍ਹਦੇ ਰਹੇ ਨੇ। ਇਸ ਵੇਲੇ ਘਰ ਦਾ ਜ਼ਿਆਦਾਤਰ ਹਿੱਸਾ ਜਿਹੜਾ ਉਹ ਟੁੱਟ ਚੁੱਕਾ ਹੈ। ਤਾਂ ਇਹ ਜਿਹੜਾ ਘਰ ਹੈ।